ਇੱਧਰ ਮੂੰਹ ਕਰਕੇ ਜੀ, ਇੱਧਰ ਮੂੰਹ। ਚਲੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਅਸੀਂ ਆਲੇ ਵਾਲੇ ਚ ਪਹੁੰਚਿਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ Tera Hi Tere Mission ਚੰਡੀਗੜ੍ਹ ਵੱਲੋਂ ਅੱਜ ਵੱਡੇ ਉਪਰਾਲੇ ਕੀਤੇ ਜਾ ਰਹੇ। ਲਗਾਤਾਰ ਉਪਰਾਲੇ ਇਸ ਪਿੰਡ ਦੇ ਵਿੱਚ ਹੋ ਰਹੇ ਆ। ਹੜ੍ਹ ਪ੍ਰਭਾਵਿਤ ਇਲਾਕਾ ਸੋ ਮੇਰੇ ਨਾਲ ਸੰਗਤ ਹੈਗੀ, ਸਾਰੇ ਜਿਹੜੇ ਐਨਜੀਓ ਸੰਸਥਾਵਾਂ ਹੈਗੀਆਂ, ਉਹ ਜਿਹੜੇ ਸਿੰਘ ਹੈਗੇ ਉਹ ਵੀ ਨਾਲ ਹੈਗੇ ਆ।
ਇੱਕ ਮਿੰਟ ਜੀ, ਆਪਾਂ ਫੋਟੋ ਵੀ ਕਰਨੀ, ਇੱਕ ਮਿੰਟ।
ਪਹਿਲਾਂ ਆਪਾਂ ਸਾਰਿਆਂ ਨੂੰ ਫਤਿਹ ਬੁਲਾ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਾਈ ਜੀ, ਇਸ ਜਿਹੜੀਆਂ ਸੰਸਥਾਵਾਂ ਲਗਾਤਾਰ ਸੇਵਾਵਾਂ ਕਰ ਰਹੀਆਂ ਨੇ, ਕੀ ਕਹੋਗੇ ਇਸ ਉਪਰਾਲੇ ਬਾਰੇ?
ਵੇਖੋ ਜੀ, ਜਿਸ ਤਰ੍ਹਾਂ ਕਿ ਆਪਾਂ ਵੇਖ ਹੀ ਰਹੇ ਕਿ ਮੰਜ਼ਰ ਆ, ਹੜ੍ਹਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਤਬਾਹੀ ਮਚਾਈ ਆ, ਤੇ ਜਿੱਥੇ ਕਿਸਾਨ ਰੋਟੀ ਤੋਂ ਵੀ ਆਤਰ ਹੋਇਆ ਪਿਆ ਵਾ ਤੇ ਅਗਲੀਆਂ ਫਸਲਾਂ ਬੀਜਣ ਵਾਸਤੇ ਬਹੁਤ ਜਿਹੜਾ ਭਿਆਨਕ ਸਮਾਂ ਚੱਲ ਰਿਹਾ ਸੀ, ਫਸਲ ਬੀਜਣ ਵਾਸਤੇ ਵੀ ਜਿਹੜੀ ਗੁੰਜਾਇਸ਼ ਨਹੀਂ ਰਹੀ ਕਿਉਂਕਿ ਫਸਲਾਂ ਰੁੜ ਗਈਆਂ, ਘਰ ਢਹਿ ਗਏ। ਬੜਾ ਭਿਆਨਕ ਸੀਗਾ ਜੋ ਵੀ ਦ੍ਰਿਸ਼ ਪਿਛਲੇ ਦਿਨਾਂ 'ਚ ਆਪਾਂ ਪੰਜਾਬ ਦੇ ਵਿੱਚ ਵੇਖਿਆ ਵਾ। ਤੇ ਸਾਡੇ ਨਾਲ ਨੇ ਡਾਕਟਰ ਸੱਭਰਵਾਲ ਸਾਹਿਬ, ਮਿਸ਼ਨ ਤੇਰਾਂ ਤੇਰਾਂ ਦੀ ਇਹਨਾਂ ਦੀ ਪੂਰੀ ਟੀਮ, ਜਿਹੜੇ ਕਿ ਪਿਛਲੇ ਦਿਨਾਂ ਤੋਂ ਪਿੰਡ ਆਲੇ ਵਾਲੇ ਦੇ ਵਿੱਚ, ਆਲੇਵਾਲ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਡੀਜ਼ਲ ਦੀ ਜਿਹੜੀ ਬਹੁਤ ਵੱਡੀ ਸੇਵਾ, ਮੈਂ ਨਾ ਵੀ ਕਿੱਲੇ ਪ੍ਰਤੀ ਡੀਜ਼ਲ ਵੰਡਿਆ, ਇੱਕ ਕਿੱਲੇ ਦੇ ਪ੍ਰਤੀ ਕੈਲਕੂਲੇਟ ਕਰਕੇ ਡੀਜ਼ਲ ਲਗਭਗ ਬਾਰਾਂ ਹਜ਼ਾਰ ਲੀਟਰ ਜਿਹੜਾ ਡੀਜ਼ਲ ਪਿੰਡ ਨੂੰ ਦਿੱਤਾ ਗਿਆ ਵਾ। ਨਾਲ ਜਿਹੜੇ ਕੰਬਲ, ਰਸੋਈ ਦਾ ਸਮਾਨ, ਭਾਂਡੇ ਤੇ ਨਾਲ ਰਾਸ਼ਨ ਤੇ ਗੈਸ ਚੁੱਲ੍ਹੇ, ਜਾਣੀ ਕਿ ਇੱਕ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਜਿਹੜਾ ਪਿੰਡ ਦੀ ਬਾਂਹ ਫੜੀ। ਇੱਕ ਹਿਸਾਬ ਨਾਲ ਇਹਨਾਂ ਨੇ ਪਿੰਡ ਗੋਦ ਹੀ ਲੈ ਲਿਆ ਕਹਿ ਸਕਦੇ ਹਾਂ, ਕਿਉਂਕਿ ਐਡੇ ਵੱਡੇ ਪੱਧਰ ਤੇ ਹਰੇਕ ਘਰ ਪ੍ਰਤੀ ਇਹਨਾਂ ਨੇ ਜਿਹੜੀ ਸੇਵਾ ਕੀਤੀ ਆ। ਤੋ ਸੋ ਅਸੀਂ ਤਾਂ ਇਹ ਕਹਿੰਦੇ ਵੀ ਬਹੁਤ ਵੱਡੀ ਸੇਵਾ ਇਹਨਾਂ ਨੇ ਪਿੰਡ ਨੂੰ ਜਿਵੇਂ ਗੋਦ ਹੀ ਲੈ ਲਿਆ ਤੇ ਸਾਰੇ ਪਿੰਡ ਨੂੰ ਜਿੱਦਣ ਦਾ ਡੀਜ਼ਲ ਵੰਡਣਾ ਸ਼ੁਰੂ ਕੀਤਾ, ਕਿਸਾਨ ਪੈਲੀਆਂ ਵਾਹੁਣ ਲੱਗ ਪਏ ਆਪਣੀਆਂ। ਤੇ ਅਸੀਂ ਵੀ ਵੇਖਦੇ ਹਾਂ ਕਿ ਕਿਸਾਨਾਂ ਦੇ ਚਲੋ ਚਿਹਰਿਆਂ ਤੇ ਰੌਣਕਾਂ ਵੀ ਕੁਛ ਜਿਹੜੀ ਵੀ ਬਾਂਹ ਫੜੀ ਆ ਸਾਡੀ ਆ ਕੇ। ਤੇ ਸਰਕਾਰਾਂ ਤਾਂ ਆਪਾਂ ਵੇਖ ਰਹੇ ਹਾਂ ਵੀ ਕੋਈ ਐਡੇ ਉਪਰਾਲੇ ਦਿਸੇ ਨਹੀਂ, ਪਰ ਜਿਹੜੀਆਂ ਸੰਸਥਾਵਾਂ ਨੇ ਜਿਵੇਂ ਮਿਸ਼ਨ ਤੇਰਾਂ ਤੇਰਾਂ ਤੇ ਹੋਰ ਕਈ ਸੰਸਥਾਵਾਂ, ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਆ ਬਹੁਤ ਸ਼ਲਾਘਾਯੋਗ ਆ ਜੀ। ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਡਾਕਟਰ ਸੱਭਰਵਾਲ ਜੀ, ਜੀ ਆਇਆਂ ਨੂੰ। ਤੁਸੀਂ ਇਸ ਇਲਾਕੇ ਦੇ ਵਿੱਚ ਲਗਾਤਾਰ ਸੇਵਾਵਾਂ ਕਰ ਰਹੇ ਹੋ, ਤਾਂ ਇਸ ਸੇਵਾ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਸਾਰਿਆਂ ਤੋਂ ਪਹਿਲਾਂ ਆਲੇਵਾਲ ਪਿੰਡ ਦੇ ਜਿਤਨੇ ਵੀ ਰਹਿਣ ਵਾਲੀ ਸੰਗਤ ਤੇ ਪਤਵੰਤੇ ਸੱਜਣ ਨੇ, ਜਿਹਦੇ ਵਿੱਚ ਸਿਮਰਨਜੀਤ ਸਿੰਘ ਜੀ ਸਾਡੇ ਨਾਲ, ਸਰਪੰਚ ਸਾਹਿਬ ਖੜ੍ਹੇ ਨੇ, ਕੈਪਟਨ ਸਾਹਿਬ ਖੜ੍ਹੇ ਨੇ, ਲਾਡੀ ਵੀ ਜੀ ਅਤੇ ਪਹਿਲੇ ਸਰਪੰਚ ਨੰਬਰਦਾਰ ਜੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਇੱਥੇ ਸੇਵਾ ਦਾ ਮੌਕਾ ਦਿੱਤਾ। ਅਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਜਿੱਥੇ ਗੁਰੂ ਸਾਹਿਬ ਨੇ ਕਿਰਪਾ ਕਿਰਪਾ ਕੀਤੀ, ਸੋਝੀ ਦਿੱਤੀ, ਉਹ ਚੀਜ਼ ਪਰਿਵਾਰਾਂ ਨੂੰ ਦਿੱਤੀ ਜਾਵੇ ਜਿਹਦੀ ਲੋੜ ਹੈ।
ਹਾਂਜੀ,
ਸੋ ਗੁਰੂ ਦੀ ਕਿਰਪਾ ਦੇ ਨਾਲ ਤਕਰੀਬਨ ਗਿਆਰਾਂ ਬਾਰਾਂ ਹਜ਼ਾਰ ਲੀਟਰ ਡੀਜ਼ਲ ਇੱਥੇ ਅਤੇ ਬਾਕੀ ਸਮਾਨ ਗੁਰੂ ਸਾਹਿਬ ਨੇ ਕਰਾਇਆ। ਅਤੇ ਅਸੀਂ ਇੱਕ ਹੋਰ ਸੇਵਾ ਜਿਹੜੀ ਹੈ ਅਸੀਂ ਇਹਨਾਂ ਨੂੰ ਕਮਿਟ ਕੀਤੀ ਹੈ ਕਿ ਸਕੂਲ ਦੇ ਬੱਚੇ ਜਿਹੜੇ ਆਲਾਵਾਲ ਦੇ ਨੇ, ਗਰੀਬ ਘਰਾਂ ਦੇ, ਉਹਦੀ ਤਿੰਨ ਮਹੀਨੇ ਦੀ ਫੀਸ ਜਿਹੜੀ ਉਹ ਆਪਣੇ ਟਰਸਟ ਵੱਲੋਂ ਦਿਆਂਗੇ ਅਤੇ ਇੱਥੋਂ ਦੇ ਪਰਿਵਾਰਾਂ ਦੇ ਜਿਨ੍ਹਾਂ ਦੇ ਟਰੈਕਟਰ ਪਾਣੀ ਕਰਕੇ ਖਰਾਬ ਹੋਏ, ਉਹ ਟਰੈਕਟਰਾਂ ਦੀ ਵੀ ਜਿਹੜੀ ਮੁਰੰਮਤ ਹੈ ਉਹ ਅਸੀਂ ਗੁਰੂ ਸਾਹਿਬ ਦੀ ਕਿਰਪਾ ਕਰਾਂਗੇ।
ਠੀਕ ਹੈ, ਠੀਕ।
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅ ਬਾਈ ਜੀ, ਇਸ ਉਪਰਾਲੇ ਜਿਹੜੇ ਲਗਾਤਾਰ ਆਪਣੇ ਇਲਾਕਿਆਂ ਦੇ ਵਿੱਚ ਹੋ ਰਹੇ ਆ, ਖਾਸ ਤੌਰ ਤੇ ਫਿਰੋਜ਼ਪੁਰ ਇਸ ਪਿੰਡ ਦੇ ਵਿੱਚ ਆਲੇਵਾਲ ਦੀ ਗੱਲ ਕਰਦੇ ਆ, ਤਾਂ ਕੀ ਕਹਿਣਾ ਚਾਹੋਗੇ ਜੀ?
ਭੁੱਲਰ ਸਾਹਿਬ, ਬੇਨਤੀ ਇਹ ਆ ਵੀ ਜਿੰਨਾ ਵੱਡਾ ਨੁਕਸਾਨ ਹੋਇਆ ਨਾ, ਉਹ ਲਫ਼ਜ਼ ਨਹੀਂ, ਬੜੀ ਵੱਡੀ ਤਰਾਸਦੀ ਵਾਪਰੀ ਆ।
ਬਿਲਕੁਲ ਜੀ,
ਪਰ ਬਹੁਤ ਧੰਨਵਾਦ ਆ ਜਿਹੜੀਆਂ ਸੰਸਥਾ ਆ ਰਹੀਆਂ ਨੇ। ਸਾਡੇ ਵੱਡੇ ਵੀਰ ਜੀ ਨੇ ਐਚ ਐਸ ਸਬਰਵਾਲ ਸਾਹਿਬ ਚੰਡੀਗੜ੍ਹ ਤੋਂ, ਇਹਨਾਂ ਦਾ ਤੇਰਾਂ ਤੇਰਾਂ ਟਰਸਟ ਆ। ਇਹ ਲਗਭਗ ਪੰਦਰਾਂ ਵੀਹ ਦਿਨ ਹੋ ਗਏ ਨੇ ਇਸ ਏਰੀਏ ਦੇ ਵਿੱਚ ਆ ਰਹੇ ਨੇ, ਦੇਖ ਰਹੇ ਨੇ ਵੀ ਕੀ ਹਾਲਾਤ ਆ।
ਬਿਲਕੁਲ ਜੀ। ਹੂੰ
ਬੜੀ ਵੱਡੀ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਆ। ਇਸ ਇਲਾਕੇ ਪਿੰਡ ਦੇ ਵਿੱਚ, ਆਲੇਵਾਲਾ ਪਿੰਡ ਦੇ ਵਿੱਚ ਬਾਰਾਂ ਹਜ਼ਾਰ ਡੀਜ਼ਲ ਦਿੱਤਾ ਆ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਇਹਦੇ ਨਾਲ ਐਡ ਆਨ ਕਰਨੀ ਚਾਹੁੰਦਾ ਆ ਵੀ ਅੱਜ ਬਾਰਾਂ ਹਜ਼ਾਰ ਡੀਜ਼ਲ ਦਿੱਤਾ ਜਾ ਚੁੱਕਾ ਸੀ। ਇੱਕ ਹੋਰ ਕਿਸਾਨ ਆ ਕੇ ਕਹਿੰਦਾ ਵੀ ਮੈਨੂੰ ਵੀ ਲੋੜ ਆ, ਮੇਰੀ ਫਸਲ ਦਾ ਬਹੁਤ ਨੁਕਸਾਨ ਹੋ ਗਿਆ। ਜਿੰਨਾ ਡੀਜ਼ਲ ਆਇਆ ਉਹ ਡਰਾਈ ਹੋ ਗਿਆ, ਖਤਮ ਹੋ ਗਿਆ ਸੀ।
ਹੂੰ
ਪਰ ਉਹਨਾਂ ਨੇ ਫੇਰ ਕਿਹਾ ਵੀ ਆ ਲਓ ਪਰਚੀ ਤੇ ਤੁਸੀਂ ਡੀਜ਼ਲ ਜਾ ਕੇ ਪੰਪ ਤੋਂ ਪਵਾ ਸਕਦੇ।
ਪੰਪ ਤੋਂ ਲੈ ਲਾ। ਹਾਂ ਬਿਲਕੁਲ, ਹੁਣੇ ਗੱਲ ਹੋਈ।
ਹਾਂਜੀ ਹਾਂਜੀ, ਦੋ ਮਿੰਟ ਪਹਿਲਾਂ ਦੀ ਗੱਲ ਆ, ਠੀਕ ਹੈ।
ਹਾਂ ਬਿਲਕੁਲ ਬਿਲਕੁਲ
ਇਸੇ ਤਰ੍ਹਾਂ ਹੀ ਇਹ ਰਸੋਈ ਦਾ ਸਾਰਾ ਸਮਾਨ, ਗੈਸ ਚੁੱਲ੍ਹੇ, ਕੰਬਲ ਲੈ ਕੇ ਆਏ ਨੇ। ਮਾਈਕ ਸਹਾਇਤਾ ਵੀ ਕੀਤੀ ਆ, ਜਿਹੜੇ ਪਰਿਵਾਰਾਂ ਨੂੰ ਲੋੜ ਸੀ ਉਹ ਵੀ ਕੀਤੀ ਆ। ਤੇ ਇਹ ਵੀ ਵਿਸ਼ਵਾਸ ਦਿਵਾ ਰਹੇ ਨੇ ਵੀ ਜਿਨ੍ਹਾਂ ਪਰਿਵਾਰਾਂ ਦੇ ਘਰਾਂ ਦਾ ਨੁਕਸਾਨ ਹੋਇਆ ਆ, ਉਹ ਉਹ ਉੱਥੇ ਵੀ ਉਹਨਾਂ ਦੀ ਮਦਦ ਕੀਤੀ ਜਾਊਗੀ, ਲੋੜੀ ਦਾ ਸਮਾਨ ਪਹੁੰਚਾਇਆ ਜਾਏਗਾ। ਜਿਵੇਂ ਮੇਰੇ ਕੋਲੋਂ ਨਾਲ ਪਿੰਡ ਦੇ ਸਕੂਲ ਤੋਂ ਨੇ ਜਿਹੜੇ ਉੱਥੋਂ ਦੀ ਮੈਨੇਜਮੈਂਟ, ਉਹਨਾਂ ਨੇ ਸੰਪਰਕ ਕੀਤਾ ਵੀ ਵੀਰ ਜੀ ਸਾਡੀਆਂ ਫੀਸਾਂ ਰੁਕੀਆਂ ਪਈਆਂ ਨੇ। ਸਬਰਵਾਲ ਸਾਹਿਬ ਨੂੰ ਬੇਨਤੀ ਕੀਤੀ, ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਸੇਵਾ ਕਰਨੀ ਉਹ ਕਿਸੇ ਰੂਪ ਦੇ ਵਿੱਚ ਵੀ ਹੋਵੇ।
ਬਿਲਕੁਲ ਜੀ।
ਉਹਨਾਂ ਕਿਹਾ ਵੀ ਆਪਾਂ ਤਿੰਨ ਮਹੀਨੇ ਦੀ ਫੀਸ ਦੇਵਾਂਗੇ। ਉਹ ਆਪ ਦੱਸ ਚੁੱਕੇ ਨੇ ਜਿਹੜੇ ਵੀਰਾਂ ਦੇ ਟਰੈਕਟਰ ਖਰਾਬ ਹੋ ਗਏ ਨੇ ਉਹਨਾਂ ਦੀ ਮੈਂ ਮਦਦ ਕੀਤੀ ਜਾਊਗੀ। ਮੈਂ ਤੇ ਜ਼ਿਆਦਾ ਕੁਝ ਨਾ ਕਹਿੰਦਾ, ਜਿੰਨੀ ਟੀਮ ਇੱਥੇ ਆਈ ਹੈ ਸਾਡੇ ਲਈ ਬਹੁਤ ਸਤਿਕਾਰਯੋਗ ਨੇ।
ਹਾਂਜੀ,
ਦੂਸਰੀ ਗੱਲ, ਇਹ ਇਕੱਲਾ ਇਸ ਪਿੰਡ ਦੇ ਵਿੱਚ ਹੀ ਸੇਵਾ ਨਹੀਂ ਕਰ ਰਹੇ,
ਬਿਲਕੁਲ ਜੀ, ਬਿਲਕੁਲ।
ਸਾਡੇ ਹਲਕੇ ਜੀਰੇ ਦੇ ਵਿੱਚ, ਇਲਾਕੇ ਮਖੂ ਦੇ ਵਿੱਚ ਇਹਨਾਂ ਨੇ ਪੰਜ ਸੱਤ ਪਿੰਡ ਹੋਰ ਨੇ ਜਿੱਥੇ ਇਹ ਮਦਦ ਕਰ ਰਹੇ ਨੇ ਤੇ ਉੱਥੋਂ ਉੱਥੇ ਵੀ ਜਾ ਰਹੇ ਨੇ। ਇਹਨਾਂ ਦਾ ਇੱਥੇ ਆਉਣ ਤੇ, ਇਹਨਾਂ ਦਾ ਮਦਦ ਕਰਨ ਤੇ ਲਫ਼ਜ਼ ਨਹੀਂ ਜਿਨ੍ਹਾਂ ਲਫ਼ਜ਼ਾਂ ਨਾਲ ਇਹਨਾਂ ਦਾ ਧੰਨਵਾਦ ਕੀਤਾ ਜਾਵੇ। ਇਹ ਆਏ ਨੇ, ਇਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ। ਤੁਸੀਂ ਸਾਰੇ ਇਲਾਕੇ ਨੇ, ਮੇਰਾ ਵੀਰ ਆ ਮਹਿਲ ਸਿੰਘ, ਮੇਰੇ ਵੱਡੇ ਵੀਰ ਨੇ ਸਰਦਾਰ ਦਿਲਬਾਗ ਸਿੰਘ ਜੀ, ਸਾਡਾ ਵੀਰ ਨਿਰਮਲ ਸਿੰਘ ਜੀ ਚੀਮਾ ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਜਿੰਨਾ ਵੀ ਸਮੁੱਚਾ ਪਿੰਡ, ਛੋਟਾ ਵੀਰ ਸੁਨਾਮ ਸਿੰਘ ਖੜਾ ਹੈ, ਤੁਸੀਂ ਜਿੰਨਾ ਇਸ ਟੀਮ ਦਾ ਸਾਡਾ ਮਾਣ ਸਤਿਕਾਰ ਕੀਤਾ, ਤੁਹਾਡਾ ਸਾਰਿਆਂ ਦਾ ਵੀ, ਆਪ ਜੀ ਸਭ ਦਾ ਵੀ ਬਹੁਤ ਬਹੁਤ ਧੰਨਵਾਦ। ਇੰਨੀਆਂ ਬੇਨਤੀਆਂ ਕਰਦਾ ਖਿਮਾ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਪਟਨ ਸਾਹਿਬ ਜੀ, ਵੱਡੇ ਉਪਰਾਲੇ ਆਪਣੇ ਪਿੰਡ ਦੇ ਵਿੱਚ ਹੋਏ ਆ, ਇਹਦੇ ਵਿੱਚ ਚਲੋ ਗੁਰੂ ਮਹਾਰਾਜ ਨੇ ਬਖਸ਼ਿਸ਼ ਵੀ ਕੀਤੀ, ਤੇਰਾਂ ਤੇਰੇ ਇੰਟਰਸਟ ਨੇ ਬਹੁਤ ਵੱਡੀ ਮਿਹਨਤ ਕੀਤੀ, ਆਪਣੇ ਇਲਾਕੇ ਨੂੰ ਜਿਹੜਾ ਕਹਿ ਸਕਦੇ ਬਾਈ ਜਿਵੇਂ ਕਿ ਗੋਦ ਹੀ ਲੈ ਲਿਆ, ਸਾਰੀਆਂ ਲੋੜਾਂ ਲਗਭਗ ਆਪਣੀਆਂ ਪੂਰੀਆਂ ਕਰਤੀਆਂ। ਚਲੋ ਬਾਕੀ ਪਰਮਾਤਮਾ ਕਰਨ ਵਾਲਾ, ਤਾਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਆਪ ਲੋਕ ਸਭ ਜਾਣਦੇ ਹੋ ਕਿ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਹੜ੍ਹਾਂ ਦੀ ਮਾਰ ਚੱਲ ਰਹੇ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਟੁੱਟੀਆਂ ਹੋਈਆਂ ਉਮੀਦਾਂ ਨੂੰ ਦੁਬਾਰਾ ਤੋਂ ਜੋੜਨ ਵਾਸਤੇ ਬਹੁਤ ਹੀ ਟਰਸਟ ਔਰ ਸੰਸਥਾਵਾਂ ਨੇ ਕੰਮ ਕੀਤਾ ਔਰ ਜਿਨ੍ਹਾਂ ਦੀ ਸਦਕਾ ਅੱਜ ਤੁਸੀਂ ਇੱਕ ਲੈਵਲ ਤੇ ਖੜੇ ਹੋ ਗਏ ਹੋ ਔਰ ਉਹਨਾਂ ਸਾਰਿਆਂ ਦਾ ਦੇਣ ਆਪਾਂ ਕਦੀ ਨਹੀਂ ਦੇ ਸਕਦੇ ਔਰ ਦਿਲੋਂ ਧੰਨਵਾਦ ਕਰਦੇ ਹਾਂ ਸਾਰੀਆਂ ਸੰਸਥਾਵਾਂ ਦਾ ਔਰ ਜਿੰਨੇ ਸੰਗਤਾਂ ਨੇ ਇੱਥੇ ਸੇਵਾ ਪਹੁੰਚਾਈ ਆ ਉਹਨਾਂ ਨੂੰ ਕੋਟੀ-ਕੋਟੀ ਪ੍ਰਣਾਮ ਔਰ ਉਹਨਾਂ ਦਾ ਬਹੁਤ ਬਹੁਤ ਧੰਨ- ਧੰਨਵਾਦ। ਅੱਜ ਤੁਸੀਂ ਦੇਖਿਆ ਹੋਣਾ ਪਿਛਲੇ ਦਸ ਦਿਨਾਂ ਤੋਂ ਮਿਸ਼ਨ ਤੇਰਾਂ ਤੇਰਾਂ ਦੀ ਟੀਮ ਡਾਕਟਰ ਸੱਭਰਵਾਲ ਸਾਹਿਬ ਦੀ ਕਮਾਂਡ ਹੇਠ ਆਪਣੇ ਪਿੰਡ ਵਿੱਚ ਬਹੁਤ ਵੱਡੇ ਲੈਵਲ ਤੇ ਸੇਵਾ ਨਿਭਾ ਰਹੇ ਆ ਔਰ ਇਹਨਾਂ ਨੇ ਇੱਕ ਹੁਣ ਕਹਿ ਸਕਦੇ ਹਾਂ ਕਿ ਗੋਦ ਲਿਆ ਔਰ ਅੱਗੇ ਫੀਸਾਂ ਵੀ ਅਦਾ ਕਰਨ ਦਾ ਵਾਅਦਾ ਕੀਤਾ। ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਹੈ ਕਿਉਂਕਿ ਜੋ ਬੱਚੇ ਅੱਜ ਪੜ੍ਹਾਈ ਤੋਂ ਨਕਾਰਾ ਹੋ ਰਹੇ ਸੀ, ਜਿਨ੍ਹਾਂ ਦੀਆਂ ਫੀਸਾਂ ਜਮ੍ਹਾਂ ਹੋਣ ਦੀ ਕੋਈ ਉਮੀਦ ਨਹੀਂ ਸੀ, ਅੱਜ ਜਦੋਂ ਉਹਨਾਂ ਦੀਆਂ ਫੀਸਾਂ ਜਮ੍ਹਾਂ ਹੋਣਗੀਆਂ ਔਰ ਜਦੋਂ ਉਹ ਕਿਸੇ ਜੌਬ ਤੇ ਜਾਣਗੇ ਉਦੋਂ ਉਹਨਾਂ ਨੂੰ ਯਾਦ ਆਏਗਾ ਮਿਸ਼ਨ ਤੇਰਾਂ ਤੇਰਾਂ ਨੇ ਇੱਕ ਟਾਈਮ ਤੇ ਆ ਕੇ ਸਾਡੀ ਬਾਂਹ ਫੜੀ ਸੀ ਔਰ ਇਹਨਾਂ ਦਾ ਜਜ਼ਬਾ ਜੋ ਇਹਨਾਂ ਨੇ ਸੋਚਿਆ ਉਹਨੂੰ ਹਮੇਸ਼ਾ ਸਲੂਟ ਆ ਸਾਡੇ ਸਾਰੀ ਸੰਗਤਾਂ ਵਾਂਗੂ ਵੱਲੋਂ ਔਰ ਸੋਚ ਨੂੰ ਪ੍ਰਣਾਮ ਆ। ਉਹਨਾਂ ਦੇ ਨਾਲ ਹੀ ਮੇਰੇ ਦੋ ਛੋਟੇ ਵੀਰ ਨੌਜਵਾਨ ਸਿਮਰਜੀਤ ਸਿੰਘ ਮਖੂ ਔਰ ਸਰਪੰਚ ਸਾਹਿਬ, ਜਿਨ੍ਹਾਂ ਦੇ ਉਪਰਾਲੇ ਹੇਠ ਇਸ ਆਲੇ ਵਾਲੇ ਪਿੰਡ ਨੂੰ ਇਸ ਤਰੀਕੇ ਨਾਲ ਉੱਪਰ ਉਠਾਇਆ ਗਿਆ, ਇਹਨਾਂ ਦਾ ਦੇਣ ਵੀ ਇਹ ਪਿੰਡ ਨਹੀਂ ਦੇ ਸਕਦਾ। ਇਹਨਾਂ ਦਾ ਵੀ ਦਿਲੋਂ ਧੰਨਵਾਦ ਆ ਔਰ ਬਹੁਤ ਬਹੁਤ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਇਸ ਮਿਸ਼ਨ ਨੂੰ ਔਰ ਇਹਨਾਂ ਵੀਰਾਂ ਜਿਨ੍ਹਾਂ ਦਾ ਸਹਿਯੋਗ ਆ ਇਹਨੂੰ ਹਮੇਸ਼ਾ ਹੀ ਚੜ੍ਹਦੀਆਂ ਕਲਾ 'ਚ ਲੈ ਕੇ ਜਾਵੇ ਔਰ ਹਮੇਸ਼ਾ ਹੀ ਦਿਨ ਦੁੱਗਣੀ ਚਾਰ ਚੌਗਣੀ ਤਰੱਕੀ ਕਰਦੇ ਰਹਿਣ ਔਰ ਜਿਸ ਤਰੀਕੇ ਨਾਲ ਇਹਨਾਂ ਨੇ ਹੁਣ ਫਰਜ਼ ਨਿਭਾਏ ਆ, ਅਸੀਂ ਇਹਨਾਂ ਨਾਲ ਤਹਿ ਦਿਲ ਤੋਂ ਜੁੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਹਾਂਜੀ ਵੀਰ ਜੀ।
ਭੁੱਲਰ ਸਾਹਿਬ, ਮੈਂ ਨਾ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਭੁੱਲ ਗਿਆ ਸੀ ਵੀ ਇਹ ਮਿਸ਼ਨ ਚੰਡੀਗੜ੍ਹ ਦੇ ਵਿੱਚ ਹਸਪੀਟਲ ਚਲਾ ਰਿਹਾ ਹੈ ਤੇ ਉੱਥੇ ਵੀ ਬਿਲਕੁਲ ਫ੍ਰੀ ਸੇਵਾ ਕਰਦੇ ਨੇ।
ਹਾਂ ਬਿਲਕੁਲ ਜੀ, ਉਹ ਮੈਨੂੰ ਕਿਹਾ। ਹਾਂਜੀ
ਇਹ ਸਾਰੀ ਟੀਮ ਨੇ, ਸੱਭਰਵਾਲ ਸਾਹਿਬ ਨੇ ਇਹ ਵੀ ਗੱਲ ਕੀ ਆ ਵੀ ਕਿਸੇ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਆ ਜਾਂ ਸਰੀਰ ਦੇ ਵਿੱਚ ਕੋਈ ਹੋਰ ਪ੍ਰੋਬਲਮ ਆ, ਉਹ ਸਾਡੇ ਕੋਲ ਚੰਡੀਗੜ੍ਹ ਪਹੁੰਚ ਜੇ, ਉਹਦੇ ਕੋਲੋਂ ਇੱਕ ਰੁਪਿਆ ਵੀ ਨਹੀਂ ਲਿਆ ਜਾਏਗਾ, ਉਹਦੀ ਸੇਵਾ ਕੀਤੀ ਜਾਏਗੀ, ਚਾਹੇ ਉਹਦੇ ਤੇ ਦਸ ਲੱਖ ਦਾ ਖਰਚਾ ਆ ਜਾਂਦਾ, ਉਹ ਸਾਰਾ ਸੱਭਰਵਾਲ ਸਾਹਿਬ ਇਹਨਾਂ ਦਾ ਟਰਸਟ ਕਰੇਗਾ।
ਹਾਂਜੀ, ਠੀਕ ਹੈ ਜੀ,
ਇਹ ਵੀ ਇੱਕ ਆਪਣੇ ਇਲਾਕੇ ਨੂੰ ਬੜੀ ਵੱਡੀ ਸਹੂਲਤ ਆ ਤੇ ਮੈਂ ਵੀ ਬੇਨਤੀ ਕਰਾਂਗਾ ਵੀ ਇਹ ਬਹੁਤ ਵਧੀਆ ਟੀਮ ਆਪਣੇ ਕੋਲ ਆਈ ਆ ਤੇ ਆਪਾਂ ਨੂੰ ਵੀ ਸੰਜਮ ਸੰਤੋਖ ਰੱਖਦਿਆਂ ਹੋਇਆਂ ਇੱਕ ਚੰਗੇ ਮਨੁੱਖ ਹੋਣ ਦਾ, ਇੱਕ ਚੰਗੇ ਇਨਸਾਨ ਹੋਣ ਦਾ ਆਪਾਂ ਨੂੰ ਵੀ ਉਹ ਅਦਾ ਕਰਨਾ ਚਾਹੀਦਾ ਤੇ ਇਹਨਾਂ ਨਾਲ ਜੁੜੇ ਰਹਿਣਾ ਚਾਹੀਦਾ ਹੈ, ਕਿਉਂਕਿ ਬੜੀਆਂ ਲੋੜਾਂ ਰਹਿੰਦੀਆਂ ਨੇ ਜ਼ਿੰਦਗੀ ਵਿੱਚ, ਸਮਾਜ ਦੇ ਵਿੱਚ, ਜਦੋਂ ਜੀਵਨ ਦੇ ਵਿੱਚ ਸਾਨੂੰ ਬੜੀਆਂ ਲੋੜਾਂ ਨੇ, ਟਰਸਟ ਬਹੁਤ ਮਦਦ ਕਰਦਾ ਹੈ।
ਬਿਲਕੁਲ ਜੀ, ਇਨਸਾਨ ਹੋਣਾ। ਠੀਕ ਹੈ ਜੀ, ਠੀਕ।
ਜਿਹੜਾ ਲੋੜਵੰਦ ਪਰਿਵਾਰ ਉੱਥੇ ਜਾ ਕੇ ਆਪਦਾ ਇਲਾਜ ਕਰਵਾ ਸਕਦੇ ਨੇ, ਬੜੀ ਵੱਡੀ ਸਹੂਲਤ ਆ। ਉਹ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਅ, ਪੂਰੀ ਅ, ਸੱਭਰਵਾਲ ਟੀਮ ਦਾ, ਤੇਰਾਂ ਹੀ ਤੇਰਾਂ ਮਿਸ਼ਨ ਦਾ, ਇਹ ਪਿੰਡ ਆਲੇਵਾਲੀ ਦਾ, ਅ, ਆਪਣੀ ਪੂਰੇ ਸਰਦਾਰ ਦਿਲਬਾਗ ਸਿੰਘ ਨੇ, ਹੋਰ ਜਿੰਨੇ ਵੀ ਵੀਰ ਖੜੇ ਆ, ਸਰਦਾਰ ਨਿਰਮਲ ਸਿੰਘ ਜੀ, ਜਿੰਨੇ ਵੀ ਵੀਰ ਖੜੇ ਆ। ਵੱਡੀ ਗੱਲ ਇਹ ਹੈਗੀ ਕਿ ਜਿਨ੍ਹਾਂ ਵੀਰਾਂ ਨੇ ਅੱਜ ਤੋਂ ਵੀਹ ਦਿਨ ਪਹਿਲਾਂ ਕਮੇਟੀ ਬਣਾਈ ਸੀ ਪਿੰਡ ਦੇ ਵਿੱਚ, ਤੇ ਉਹ ਕਮੇਟੀ ਇੱਕ ਉਦਾਹਰਨ ਦੇ ਤੌਰ ਤੇ ਪੇਸ਼ ਆਈ ਹੈ ਕਿ ਬਹੁਤ ਸਾਰੇ ਪਿੰਡ ਜਿਹੜੇ ਹਾਲੇ ਵੀ ਮਦਦ ਤੋਂ ਜਿਹੜੇ ਬੇਵਜ੍ਹਾ ਅ, ਕਹਿ ਸਕਦੇ ਵੀ ਉਹਨਾਂ ਦੀ ਮਦਦ ਨਹੀਂ ਹੋਈ, ਲੇਕਿਨ ਪਿੰਡ ਆਲੇਵਾਲੇ ਚ ਮਹਾਰਾਜ ਨੇ ਇਹੋ ਕਿਰਪਾ ਕੀਤੀ। ਇਹਨਾਂ ਵੀਰਾਂ ਅ, ਨੇ ਰਲ ਮਿਲ ਕੇ ਜਿਹੜੇ ਯਤਨ ਕੀਤੇ ਆ, ਡਾਕਟਰ ਸੱਭਰਵਾਲ ਦੀ ਟੀਮ ਤੇਰਾਂ ਹੀ ਤੇਰਾਂ ਮਿਸ਼ਨ ਨੇ ਵੱਡੇ ਉਪਰਾਲੇ ਕੀਤੇ, ਹੋਰ ਜਿਹੜੇ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਐਨਜੀਓ ਆ ਰਹੇ ਹੈਗੇ। ਸੋ ਉਹਨਾਂ ਸਾਰਿਆਂ ਦੇ ਧੰਨਵਾਦ, ਸੱਭਰਵਾਲ ਦੀ, ਡਾਕਟਰ ਸੱਭਰਵਾਲ ਦੀ ਟੀਮ ਦਾ ਪੂਰਾ ਪੂਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਸ ਠੀਕ।